ਪੰਜ ਮੈਂਬਰੀ ਕਮੇਟੀ ਜਿਹੜੀ ਮੌਜੂਦਾ ਅਕਾਲੀ ਦਲ ਨੂੰ ਸੁਰਜੀਤ ਕਰਨ ਵਾਸਤੇ ਹੋਂਦ ਵਿੱਚ ਆਈ ਸੀ, ਕੀ ਉਹਦੇ ਵਿੱਚ ਸਭ ਕੁਝ ਠੀਕ ਚੱਲ ਰਿਹਾ? ਇਹ ਸਵਾਲ ਖੜੇ ਹੋ ਰਹੇ ਨੇ ਕਿ ਪੰਜ ਮੈਂਬਰੀ ਕਮੇਟੀ ਦੇ ਵਿੱਚ ਜਿਹੜੀ ਲੀਡਰਸ਼ਿਪ ਹੈ ਉਹ ਇੱਕ ਦੂਸਰੇ ਤੋਂ ਖੁਸ਼ ਹੈ? ਕੀ ਜਿਹੜੇ ਲੀਡਰ ਕਦੀ ਸੁਖਬੀਰ ਸਿੰਘ ਬਾਦਲ ਦੇ ਨਾਲ ਸਿਆਸਤ ਮਾਣ ਚੁੱਕੇ ਨੇ, ਲੀਡਰਸ਼ਿਪ ਮਾਣ ਚੁੱਕੇ ਨੇ, ਉਹਨਾਂ ਲੀਡਰਾਂ ਦਾ ਅਕਾਲੀ ਦਲ ਨੂੰ ਸੁਰਜੀਤ ਕਰਨ ਦਾ ਸੁਪਨਾ ਬਾਕੀ ਦੇ ਪੰਜ ਮੈਂਬਰੀ ਕਮੇਟੀ ਦੇ ਲੀਡਰਾਂ ਨੂੰ ਠੀਕ ਲੱਗ ਰਿਹਾ? ਸਵਾਲ ਤਾਂ ਪੈਦਾ ਹੋ ਰਹੇ ਨੇ ਕਿਉਂਕਿ ਅੰਦਰ ਖਾਤੇ ਬਹੁਤ ਕੁਝ ਸਾਹਮਣੇ ਆ ਰਿਹਾ। ਕੁਝ ਨਿਊਜ਼ ਰਿਪੋਰਟਸ ਦੇ ਮੁਤਾਬਕ, ਕੁਝ ਚਰਚਾਵਾਂ ਦੇ ਮੁਤਾਬਕ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਜਿਹੜੇ ਮੈਂਬਰ ਪੰਜ ਮੈਂਬਰੀ ਕਮੇਟੀ ਦੇ ਨੇ ਉਹ ਸੁਖਬੀਰ ਬਾਦਲ ਦੀ ਲੀਡਰਸ਼ਿਪ ਦੇ ਸਾਬਕਾ ਮੈਂਬਰਾਂ ਤੋਂ ਜਾਂ ਕਹਿ ਦਈਏ ਕਿ ਸਾਬਕਾ ਲੀਡਰਾਂ ਤੋਂ ਖੁਸ਼ ਨਹੀਂ ਹੈ। ਪੰਜ ਮੈਂਬਰੀ ਕਮੇਟੀ ਜਾਂ ਸੁਧਾਰ ਲਹਿਰ ਜਿਹੜੀ ਹੈ ਉਹ ਇੱਕ ਦੂਸਰੇ ਦੇ ਆਪੋਜ਼ਿਟ ਹੁੰਦੀ ਦੱਸੀ ਜਾ ਰਹੀ ਹੈ ਕੁਝ ਨਿਊਜ਼ ਰਿਪੋਰਟਸ ਦੇ ਮੁਤਾਬਕ। ਦਰਅਸਲ ਅੱਜ ਲੁਬਾਣਾ ਭਵਨ ਚੰਡੀਗੜ੍ਹ ਦੇ ਵਿੱਚ ਇੱਕ ਵੱਡੀ ਮੀਟਿੰਗ ਵੀ ਹੋਣ ਜਾ ਰਹੀ ਹੈ। ਤਿੰਨ ਵਜੇ, ਤਿੰਨ ਸਾਢੇ ਤਿੰਨ ਵਜੇ ਮੀਟਿੰਗ ਸ਼ੁਰੂ ਹੋਵੇਗੀ ਤੇ ਉਸ ਮੀਟਿੰਗ ਦੇ ਵਿੱਚ ਵੀ ਕਈ ਵੱਡੇ ਫੈਸਲੇ ਲਏ ਜਾ ਸਕਦੇ ਨੇ। ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਆਪਣੇ ਅਹੁਦੇਦਾਰੀਆਂ ਜਿਹੜੀਆਂ ਉਹ ਵੰਡ ਸਕਦੀ ਹੈ। ਪਰ ਦੂਸਰੇ ਪਾਸੇ ਮੀਡੀਆ ਰਿਪੋਰਟਸ ਦੇ ਮੁਤਾਬਕ ਕੁਝ ਗੱਲਾਂ ਵੱਖਰੀਆਂ ਚੱਲ ਰਹੀਆਂ ਨੇ। ਇਹ ਵੀ ਚਰਚਾਵਾਂ ਨੇ ਕਿ ਸ਼ਾਇਦ ਬੀਬਾ ਸਤਵੰਤ ਕੌਰ ਜਿਹੜੇ ਨੇ ਉਹ ਬਾਕੀ ਦੀ ਲੀਡਰਸ਼ਿਪ ਦੇ ਉੱਤੇ ਇਤਰਾਜ਼ ਕਰ ਰਹੇ ਨੇ। ਇਹ ਵੀ ਗੱਲਾਂ ਚੱਲ ਰਹੀਆਂ ਨੇ ਕਿ ਬਾਕੀ ਦੇ ਲੀਡਰ ਜਿਹੜੇ ਨੇ ਉਹ ਪਾਰਟੀ ਦੀ ਨਿਘਾਰ ਦਾ ਕਾਰਨ ਬਣ ਸਕਦੇ ਨੇ, ਨਿਘਾਰ ਵਾਸਤੇ ਜ਼ਿੰਮੇਵਾਰ ਹੋ ਸਕਦੇ ਨੇ। ਇਹ ਚਰਚਾਵਾਂ ਚੱਲ ਰਹੀਆਂ ਹੈ ਕਿ ਜਿਹੜੇ ਲੋਕ, ਜਿਹੜੇ ਲੀਡਰ ਕਿਸੇ ਵੇਲੇ ਸੁਖਬੀਰ ਸਿੰਘ ਬਾਦਲ ਦੇ ਨਾਲ ਰਹੇ ਜਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਲੀਡਰਸ਼ਿਪ ਮਾਣੀ, ਉਹ ਹੁਣ ਵਿਰੋਧੀ ਧਿਰ ਦੇ ਵਿੱਚ ਭਾਵੇਂ ਹੋਣ, ਭਾਵੇਂ ਅਕਾਲੀ ਦਲ ਨੂੰ ਸੁਰਜੀਤ ਕਰਨ ਦੀ ਗੱਲ ਕਰਦੇ ਹੋਣ, ਪਰ ਉਹ ਵੀ ਓਨੇ ਹੀ ਜ਼ਿੰਮੇਵਾਰ ਨੇ ਜਿੰਨਾ ਸੁਖਬੀਰ ਸਿੰਘ ਬਾਦਲ ਸੀ। ਇਸ ਵਾਸਤੇ ਹੁਣ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਉਹ ਲੀਡਰ ਜਿਹੜੇ ਨੇ ਉਹ ਅਕਾਲੀ ਦਲ ਨੂੰ ਸੁਰਜੀਤ ਕਰਨ ਦੇ ਮਸਲੇ ਦੇ ਵਿੱਚ ਨਿਘਾਰ ਦਾ ਕਾਰਨ ਬਣ ਸਕਦੇ ਨੇ। ਇਹ ਇੱਕ ਵੱਖਰਾ ਨੈਰੇਟਿਵ ਸ਼ੁਰੂ ਹੋ ਗਿਆ ਜਿਸ ਨੂੰ ਲੈ ਕੇ ਹੁਣ ਸੀਨੀਅਰ ਲੀਡਰਸ ਤੇ ਬਾਕੀ ਦੇ ਮੈਂਬਰ ਜਿਹੜੇ ਨੇ ਇੱਕ ਦੂਸਰੇ ਦੇ ਖਿਲਾਫ ਹੁੰਦੇ ਦੱਸੇ ਜਾ ਰਹੇ ਨੇ। ਹਾਲਾਂਕਿ ਕਈ ਵੱਡੇ ਲੀਡਰਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ, ਪਰ ਉਹਨਾਂ ਦਾ ਇਹ ਕਹਿਣਾ ਆ ਕਿ ਸਿੱਧੇ ਤੌਰ ਦੇ ਉੱਤੇ ਤਾਂ ਕੁਝ ਵੀ ਨਜ਼ਰ ਨਹੀਂ ਆ ਰਿਹਾ, ਪਰ ਅੰਦਰ ਖਾਤੇ ਕਿਤੇ ਨਾ ਕਿਤੇ ਛੇ ਪੰਜ ਜ਼ਰੂਰ ਹੋ ਸਕਦੀ ਹੈ। ਪਰ ਸਵਾਲ ਇਹ ਹੈ ਕਿ ਜੇ ਇਹ ਛੇ ਪੰਜ ਹੈ ਵੀ ਤਾਂ ਕੀ ਇਸ ਦੇ ਨਾਲ ਪਾਰਟੀ ਨੂੰ ਜਾਂ ਨਵੀਂ ਹੋਂਦ ਵਿੱਚ ਆਉਣ ਵਾਲੀ ਪਾਰਟੀ ਨੂੰ ਕੋਈ ਫਰਕ ਪੈ ਸਕਦਾ ਹੈ? ਹੁਣ ਇੱਥੇ ਸਮਝਣਾ ਜ਼ਰੂਰੀ ਹੈ ਕਿ ਜਿਹੜੇ ਲੀਡਰ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਵੱਖ ਹੋਏ ਨੇ, ਜੇ ਪੰਜ ਮੈਂਬਰੀ ਕਮੇਟੀ ਹੋਂਦ ਵਿੱਚ ਆਈ ਹੈ ਤਾਂ ਉਹਨਾਂ ਦੇ ਕਾਰਨ ਹੀ ਆਈ ਹੈ, ਕਿਉਂਕਿ ਜੇ ਉਹ ਵਿਰੋਧ ਨਾ ਕਰਦੇ, ਉਹ ਵਿਰੋਧ ਕਰਕੇ ਖੜੇ ਨਾ ਹੁੰਦੇ, ਸੁਖਬੀਰ ਸਿੰਘ ਬਾਦਲ ਦੇ ਖਿਲਾਫਤ ਨਾ ਕਰਦੇ ਜਾਂ ਅਕਾਲੀ ਦਲ ਦੀ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਸ ਦੀ ਖਿਲਾਫਤ ਨਾ ਕਰਦੇ, ਤਾਂ ਜ਼ਾਹਿਰਤਨ ਐਡਾ ਵਿਰੋਧ ਨਾ ਹੁੰਦਾ। ਜੇ ਐਡਾ ਵਿਰੋਧ ਨਾ ਹੁੰਦਾ ਤੇ ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਨਾ ਜਾਂਦਾ, ਜੇ ਉੱਥੇ ਨਾ ਜਾਂਦਾ ਤੇ ਦੋ ਦਸੰਬਰ ਦਾ ਫੈਸਲਾ ਨਾ ਹੁੰਦਾ, ਤੇ ਦੋ ਦਸੰਬਰ ਦਾ ਫੈਸਲਾ ਨਾ ਹੁੰਦਾ ਫਿਰ ਪੰਜ ਮੈਂਬਰੀ ਕਮੇਟੀ ਵੀ ਨਹੀਂ ਸੀ ਹੋਣੀ। ਜਿਹੜੀ ਸੱਤ ਮੈਂਬਰੀ ਕਮੇਟੀ ਬਣੀ ਸੀ ਹੁਣ ਪੰਜ ਮੈਂਬਰੀ ਕਮੇਟੀ ਬਣ ਗਈ ਹੈ। ਸੋ ਜਿਹੜੇ ਇਹ ਲੀਡਰ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨਾਲ ਲੀਡਰਸ਼ਿਪ ਮਾਣ ਚੁੱਕੇ ਨੇ, ਭਾਵੇਂ ਕਿ ਉਸ ਵੇਲੇ ਇਹ ਨਹੀਂ ਬੋਲੇ, ਭਾਵੇਂ ਕਿ ਇਹਨਾਂ ਦੇ ਉੱਤੇ ਇਲਜ਼ਾਮ ਹੈ ਕਿ ਉਸ ਵੇਲੇ ਇਹ ਲੀਡਰਸ਼ਿਪ ਜਿਹੜੀ ਆਪਣੀ ਮਾਣਦੇ ਹੋਏ ਤੇ ਚੁੱਪਚਾਪ ਬੈਠੇ ਰਹੇ, ਪਰ ਹੁਣ ਮੌਜੂਦਾ ਸਥਿਤੀ ਦੇ ਵਿੱਚ, ਮੌਜੂਦਾ ਸਥਿਤੀ ਜੋ ਬਣੀ ਹੈ ਉਸ ਦੇ ਵਿੱਚ ਇਹਨਾਂ ਲੀਡਰਾਂ ਦਾ ਇੱਕ ਵੱਡਾ ਯੋਗਦਾਨ ਹੈ ਪੰਜ ਮੈਂਬਰੀ ਕਮੇਟੀ ਨੂੰ, ਇਹ ਵੀ ਨਹੀਂ ਭੁੱਲਣਾ ਚਾਹੀਦਾ। manpreet ayali ਇੱਕ ਵੱਡੇ ਲੀਡਰ ਨੇ, ਉਹ ਇੱਕ ਵੱਡੇ ਲੀਡਰ ਦੇ ਵਜੋਂ ਉੱਭਰ ਵੀ ਰਹੇ ਨੇ, ਪਰ manpreet ayali ਵੀ ਅਕਾਲੀ ਦਲ ਦੇ ਵਿਧਾਇਕ ਨੇ। ਹਾਲਾਂਕਿ ਉਹ ਹੁਣ ਭਾਵੇਂ ਜੋ ਮਰਜ਼ੀ ਕਹਿਣ, ਪਰ ਤਾਂ ਵੀ manpreet ayali ਵਿਧਾਇਕ ਨੇ, ਦਾਖਾ ਹਲਕਾ ਉਹਨਾਂ ਦਾ ਹੈਗਾ ਔਰ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਉਹ ਨਿੱਘ ਮਾਣ ਚੁੱਕੇ ਨੇ, ਅਕਾਲੀ ਦਲ ਦੇ ਝੰਡੇ ਤੋਂ ਉਹ ਵਿਧਾਇਕ ਬਣੇ ਨੇ। ਪਰ ਨਾਲ ਦੀ ਨਾਲ ਜਿਹੜਾ ਇੱਕ ਵੱਖਰਾ ਨੈਰੇਟਿਵ ਸਿਰਜਿਆ ਜਾ ਰਿਹਾ ਹੈ, ਉੱਭਰਦਾ ਪਿਆ, ਇਹ ਕਿਤੇ ਨਾ ਕਿਤੇ ਆਪਣੇ ਵਾਸਤੇ ਹੀ ਪੰਜ ਮੈਂਬਰੀ ਕਮੇਟੀ ਦੇ ਆਪਣੇ ਵਾਸਤੇ ਹੀ ਘਾਤਕ ਹੋ ਸਕਦਾ, ਜਾਂ ਜਿਹੜੀ ਨਵੀਂ ਪਾਰਟੀ ਹੋਂਦ ਵਿੱਚ ਆਉਣ ਵਾਲੀ ਹੈ ਜਾਂ ਆ ਸਕਦੀ ਹੈ ਉਸ ਵਾਸਤੇ ਇਹ ਘਾਤਕ ਹੋ ਸਕਦਾ। ਪਰ ਤਾਂ ਵੀ ਸਿਚੁਏਸ਼ਨ ਜਿਹੜੀ ਹੈ ਉਹ ਜ਼ਿਆਦਾ ਅੰਡਰ ਕੰਟਰੋਲ ਨਜ਼ਰ ਆ ਰਹੀ ਹੈ ਜਾਂ ਦੱਸੀ ਜਾ ਰਹੀ ਹੈ। ਜੋ ਕੁਝ ਵੀ ਹੋਏਗਾ ਆਉਂਦੇ ਦਿਨਾਂ ਨੂੰ ਸਮਝ ਆ ਜਾਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।